ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪ ਜੀ ਨੂੰ ਪਤਾ ਹੈ ਕਿ ਫਸਟ ਆਫ ਦਸੰਬਰ ਨੂੰ ਵਿਰਾਸਤ ਖਾਲਸੇ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਔੜਾ ਅ, ਰੋਪੜ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੀ ਪੜਥਾਏ, ਜਿੱਥੇ ਕਿ ਟ੍ਰੀਟੀ ਸਾਈਨ ਹੋਈ ਸੀ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਗੱਜ ਵੱਜ ਕੇ ਉਸ ਪ੍ਰੋਗਰਾਮ ਦੇ ਵਿੱਚ ਆਓ ਤੇ ਆ ਕੇ ਸਾਡੇ ਨਾਲ ਮਿਲ ਕੇ ਹੈਲਪ ਕਰਨ ਦੀ ਕੋਸ਼ਿਸ਼ ਕਰੋ। ਹਾਂ, ਇੱਕ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜੇਕਰ ਕੋਈ ਵੀ ਆਦਮੀ ਫੰਡ ਇਕੱਠਾ ਕਰਨਾ ਚਾਹੁੰਦਾ ਇਸ ਪ੍ਰੋਗਰਾਮ ਦੇ ਬਾਰੇ, ਕਿਸੇ ਨੂੰ ਫੰਡ ਨਾ ਦਿੱਤਾ ਜਾਵੇ। ਤੇ ਜਿਹੜਾ ਸਾਰਕ ਚੀਜ਼ ਆ ਜਿਹੜੀ ਇੱਕ ਆਰਗੇਨਾਈਜ਼ ਹੋ ਚੁੱਕੀ ਆ, ਅ, ਬੜੀ ਅੱਛੀ ਤਰ੍ਹਾਂ ਹੋ ਹੋ ਚੁੱਕੀ ਆ। ਕਈ ਰੌਲਾ ਪਾਉਂਦੇ ਨੇ ਸਰਕਾਰੀ ਆ ਪ੍ਰੋਗਰਾਮ। ਸਾਡਾ ਇਹ ਸਰਕਾਰੀ ਪ੍ਰੋਗਰਾਮ ਨਹੀਂ, ਸਾਡਾ ਤਾਂ ਇਹ ਕੰਮ ਆ ਕਿ ਅਸੀਂ ਇਸ ਨੂੰ ਹਾਈਲਾਈਟ ਕਰਨਾ ਮਹਾਰਾਜਾ ਰਣਜੀਤ ਸਿੰਘ ਦਾ ਪਾਰਕ ਜੋ ਹੋਇਆ ਤੇ ਚੌਂਕੀ ਉੱਪਰ ਉੱਪਰੋਂ ਨਿਹੰਗ ਸਿੰਘ ਅਰਦਾਸ ਕਰਕੇ ਸਵੇਰ ਨੂੰ ਤੇ ਗੱਤਕਾ ਖੇਲਦੇ ਬ੍ਰਿਜ ਦੇ ਉੱਤੇ ਦੀ ਉਸ ਪਾਰਕ ਦੇ ਵਿੱਚ ਆਉਣਗੇ, ਜਿੱਥੇ ਕਿ ਟ੍ਰੀਟੀ ਸਾਈਨ ਹੋਈ ਸੀ, ਮਹਾਰਾਜਾ ਰਣਜੀਤ ਸਿੰਘ ਦਾ ਹੱਥ ਮਿਲਿਆ ਸੀ ਵਿਲੀਅਮ ਵਿਲੀਅਮ ਬੈਂਟਿੰਕ ਦੇ ਨਾਲ। ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਇਹ ਟ੍ਰੀਟੀ ਸਾਈਨ ਹੋਈ ਸੀ। ਅ, ਇਸ ਨੂੰ ਪੰਥ ਦੇ ਵਿੱਚੋਂ ਵਿਸਾਰਿਆ ਗਿਆ। ਅਸੀਂ ਉਸ ਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ ਤੇ ਇਹ ਖਾਲਸੇ ਦਾ ਰਾਜ ਸੀ ਤੇ ਆਓ ਰਲ ਮਿਲ ਕੇ ਆਪਾਂ ਇਸ ਦਾ ਹੁੰਗਾਰਾ ਭਰੀਏ ਤੇ ਇਕੱਠੇ ਹੋ ਕੇ ਆਪਾਂ ਇਸ ਅ, ਪ੍ਰੋਗਰਾਮ ਨੂੰ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।